ऑन बिल गवर्नर साहब ने एड्रेस ਦਿੱਤਾ ਹੈ ਮੈਂ ਉਹਨੂੰ ਬਹੁਤ ਕਲੋਜ਼ਲੀ ਸਟੱਡੀ ਕੀਤਾ ਹੈ ਤੇ ਉਹਦੇ ਚੋਂ ਨਜ਼ਰ ਆਇਆ ਹੈ ਕਿ ਕੁਝ ਵੀ ਹੈ ਨਹੀਂ ਉਸ ਐਡਰੈਸ ਬੜਾ ਤਰਸ ਆਇਆ ਗਵਰਨਰ ਸਾਹਿਬ ਤੇ ਕਿ ਉਹਨਾਂ ਦੇ ਹੱਥ ਦੇ ਵਿੱਚ ਕਿਹੋ ਜਿਹਾ ਪਲੰਦਾ ਦੇ ਕੇ ਹੱਥੇ ਚ ਫੜਾ ਦਿੱਤਾ ਜਿਹਦੇ ਵਿੱਚ ਹੀ ਕੁਝ ਨਹੀਂ ਆ ਮੈਂ ਸਾਰੀ ਉਹਦੀਆਂ ਕਨਟਰਡਿਕਸ਼ਨਸ ਤੁਹਾਨੂੰ ਦੱਸਾਂਗਾ ਬਾਅਦ ਦੇ ਵਿੱਚ ਪਰ ਸਾਰਿਆਂ ਨੂੰ ਪਹਿਲੇ ਸਰ ਜਿਹੜਾ ਕੱਲ ਵੇਖੋ ਤੁਹਾਡੀ ਪਾਰਟੀ ਨੇ ਇਹ ਗਵਰਨਰ ਸਾਹਿਬ ਦਾ ਜਿਹੜਾ ਤੁਹਾਡੀ ਗਵਰਨਮੈਂਟ ਬਣੀ ਹੈ ਸਰ ਇਹ ਤਾਂ ਬੇਸਿਕ ਇਹ ਸੀ ਕਿ ਅਸੀਂ ਇੱਕ ਚੇਂਜ ਲੈ ਕੇ ਆਵਾਂਗੇ ਸਾਰੇ ਪੰਜਾਬ 'ਚ ਕੱਲ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਸੀਐਮ ਸਾਹਿਬ ਉਥੇ ਨਵੇਂ ਸ਼ਹਿਰ ਗਏ ਨੇ ਜੀ ਨਹੀਂ ਪੱਥਰ ਰੱਖਿਆ ਤੇ ਜਿਸ ਟਾਈਮ ਨਹੀਂ ਪੱਥਰ ਰੱਖਿਆ ਸੀ ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਰਟਰ ਹੈ ਆਪ ਦਾ ਸਰ ਉੱਥੇ ਬੇਰੋਜ਼ਗਾਰ ਨੌਜਵਾਨਾਂ ਨੂੰ ਟਕਾ ਕੇ ਡਾਂਗਾ ਨਾ ਕੁੱਟਿਆ ਜਾ ਰਿਹਾ ਸੀ ਤੁਸੀਂ ਵੇਖੋ ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ ਤੇ ਸਾਰਾ ਹਫ਼ਤਾ ਜਿਹੜਾ ਸਰ ਤੁਸੀਂ ਵੇਖੋ ਸਾਡੀ ਪਛਾਣ ਪੰਜਾਬ ਦੀ ਹੈ ਜੈ ਜਵਾਨ ਤੇ ਜੈ ਕਿਸਾਨ ਜਵਾਨਾਂ ਦਾ ਕੰਮ ਤੇ ਭੱਜਪਾਨੇ ਨਿਵੇੜ ਦਿੱਤਾ ਜਦੋਂ ਭਰਤੀ ਬੰਦ ਕਰਤੀ ਨਹੀਂ ਤੇ ਕਈ ਸੌ ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਇਨਡਾਇਰੈਕਟ ਆਰਮਡ ਫੋਰਸਸ ਨਾਲ تعلق ਨਾ। ਉਸ ਤੋਂ ਬਾਅਦ ਜੋ ਪਟਨਾ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ। ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਨਾ ਕੇ ਕੁੱਟਿਆ ਜਾਏ ਮਾਰਿਆ ਜੇ। ਤੇ ਉਸ ਤੋਂ ਬਾਅਦ ਜੋ ਕਿਸਾਨਾਂ ਦਾ ਹੋਇਆ ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਕਰ ਸਕਦ ਕੇ ਪੰਜਾਬ ਦਾ ਸਰ ਇੱਕ ਕੈਰੇਕਟਰ ਹੈ। ਉਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਸਾਦੇ ਵੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਨੇ ਆ ਅਸੀਂ ਕਦੀ ਘਰ ਛੱਡ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ ਦੂਜੇ ਪਾਸੇ ਤੰਬੂ ਚੁੱਕਤੇ ਤੇ ਤੰਬੂ ਨਰੇ ਨਹੀਂ ਚੁੱਕੇ ਹੈਰਾਨੀ ਦੀ ਗੱਲ ਹੈ ਰਾਨਾ ਜੀ ਤੰਬੂ ਨਹੀਂ ਚੁੱਕੇ 135 ਟਰਾਲੀਆਂ ਲੈ ਗਏ ਨੇ ਉਹਨਾਂ ਤੇ ਦੇਣਾ ਕਿਸਾਨਾਂ ਨੂੰ ਤੇ ਕੀ ਸੀ ਐਂ ਤੇ ਰੋਜ਼ ਬੰਗ ਰਿਆ ਕੋ ਕਰਜ਼ਾ ਮਾਫ ਕਰੋ ਇਹਨਾਂ ਦਾ ਇਨੀਆਂ ਖੁਦਕਸ਼ੀਆਂ ਹੋ ਰੀਆਂ ਕਰਜ਼ਾ ਕੀ ਕਰ ਰਹੇ 135 ਟਰਾਲੀਆਂ ਉਹ ਵੀ ਇਹਨਾਂ ਦੇ ਕੋਈ ਆਦਮੀ ਨੇ ਨਾਮਵਰ ਬੰਦੇ ਨੇ ਟਰਾਲੀਆਂ ਲੈ ਗਏ ਕੋ 11 ਕਹੇ ਦੇ ਖੜੀ ਕਰਦੀਆਂ 7 ਕਹੇ ਦੇ ਖੜੀਆਂ ਕਰ ਲੀਆਂ ਬਿਸਤਰੇ ਲੈ ਗਏ ਮੰਜੇ ਲੈ ਗਏ ਚੁੱਕੇ ਏਸੀ ਲੈ ਗਏ ਚੁੱਕੇ ਉਹਨਾਂ ਦੇ ਚੁੱਲ੍ਹੇ ਤੱਕ ਚੁੱਕੇ ਲੈ ਗਏ ਬੋਲਣ ਦਿਓ ਇਹਨਾਂ ਨੂੰ ਤਾਂ ਸਾਡੀ ਗੁਜ਼ਾਰੇਸ਼ ਇਹ ਹੈ ਕਿ ਇਹ ਕਿਸ 2 ਮਿੰਟ ਹੁਣ ਗਲਤ ਕਰ ਲੈ ਤਾਂ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ ਹਾਂਜੀ ਲਾਜਵਾਨ ਇੱਥੇ ਸੇਫ ਹੈ ਸਰ ਮੈਨੂੰ ਵੇਖੋ ਇਹ ਤੁਸੀਂ ਸੋਚੋ ਕਿ ਮੈਂ ਗਰਮੰਦ ਦੇ ਸ਼ੋਲੇ ਗਾਉਂਗਾ ਤੇ ਪਹੁਛ ਲੈ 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 ਤੁਸੀਂ ਬਾਅਦ ਚ ਕਰ ਲਿਓ ਨਾ ਡੋਟ ਅਸੀਂ ਕਿਸੇ ਨਾਲ ਆਰਡਰ ਸੱਦੇ ਅਸੀਂ ਕਿ ਸੱਦੇ ਅਸੀਂ ਕਿ ਕੇਂਦਰ ਸਰਕਾਰ ਨੇ ਅਸੀਂ ਕਿ ਇੱਕ ਵਾਰ ਇੱਕ ਵਾਰ ਦੀ ਸੱਦੇ ਅਸੀਂ ਕਿ ਕੇਂਦਰ ਸਰਕਾਰ ਨੇ ਹਾਂਜੀ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ ਜੀ ਪੰਜਾਬ ਸਰਕਾਰ ਦੇ ਨਹੀਂ ਕੇ ਤੁਸੀਂ ਕਿਉਂ ਚੱਲ ਗਏ ਮੇਰੀ ਗੱਲ ਸੁਣ ਨਾ ਸਹੀ ਨਾ ਸੁਣਿਆ ਕੋਈ ਨਹੀਂ ਪੁੱਛੇ ਅੱਛਾ ਸਾਡੇ ਕਿਹੜਾ ਬੰਦਾ ਚੱਲ ਚੁੱਕਿਆ ਮੇਰੀ ਹੁਣ ਦੱਸੋ ਬੈਸੇ ਸੀ ਚਲੋ ਬੰਦੇ ਦੱਸੋ ਨਾ ਉਹ ਮੇਰੀ ਮੈਂ ਜਵਾਬ ਦੇਣਾ ਨਾ ਮੈਨੂੰ ਟਾਈਮ ਤੇ ਬੇਗਲਤ ਨਾ ਨਾ ਬੋਲੋ ਸਰ ਚਲੋ ਸੈਂਟਰ ਦੀ ਗੱਲ ਇੱਕ ਮਿੰਟ ਸਾਰੇ ਗਲਤ ਕਿਉਂ ਬੋਲਦੇ ਆ ਇਸ ਦੇਸੀ ਵੇਸ ਚਲੋ ਇਹਨਾਂ ਨੂੰ ਇਹਨਾਂ ਨੂੰ ਠੀਕ ਹੈ ਤੁਹਾਡੀ ਗੱਲ ਆ ਗਈ ਆਪਣਾ ਆ ਗਈ ਤੁਹਾਡੀ ਗੱਲ ਆ ਗਈ ਗੱਲ ਦੋ ਮਿੰਟ ਬੈਠੋ ਬਿਕਰ ਸਾਹਿਬ ਦੇ ਵਿਰੋਧੀ ਧਿਰ ਦਾ ਨੇਤਾ ਸਾਰੇ ਹੌਸਲ ਨੂੰ ਗੁਮਾਹ ਕਰਦੇ ਗਲਤ ਕੀ ਗੁਮਰਾ ਕਰ ਰਹੇ ਸੀ ਗਮਲਾ ਇਹ ਤਾਂ ਬੰਦਾ ਵਿੱਚ ਬੈਠੇ ਸਿਰਾਂ ਆਖਾ ਕੋਈ ਤਰੀਕਾ ਹੀ ਨਾ ਹੋਇਆ ਇਹਦੇ ਸਾਨੂੰ ਆਪਣੀ ਗੱਲ ਕਰਨ ਤੇ ਤੁਸੀਂ ਪਵੰਦ ਕਰਦੇ ਨਹੀਂ ਗੱਲ ਕਰ ਤੂੰ ਝੂੜਦਾ ਤੁਸੀਂ ਕੰਟ ਦੇ ਇਹ ਕਾਪੀ ਬੋਲ ਝੂੜਦਾ ਬੋਲ ਡਿਟੇਲ ਕਿਨੇ ਕੀਤਾ ਦਾਦਾ ਡਿਟੇਲ ਕਿਨੇ ਕੀਤਾ ਮੰਤਰੀ ਜੀ ਕੀ ਮੰਤਰੀ ਜੀ ਝੂੜਦਾ ਬੋਲ ਜਿਹੜੀ ਡਿਟੇਲ ਝੂੜ ਕੇ ਉਹ ਕਿਨੇ ਕੀਤਾ ਡਿਟੇਲ ਜਿਹੜੇ ਨੂੰ ਅਡਰੈਸ ਕੀਤਾ ਜਾਵੇ ਉਹ ਕਿਨੇ ਕੀਤਾ ਡਿਟੇਲ ਜਿਹੜੇ ਨੂੰ ਅਡਰੈਸ ਕੀਤਾ ਜਾਵੇ ਕੋਈ ਹੈ ਤਰੀਕਾ ਜੀ ਤੁਸੀਂ ਆਪਣੀ ਜੀ ਬੈਠੋ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਅਸੀਂ ਕਿਸੇ ਨੂੰ ਇੱਕ ਮਿੰਟ ਅਸੀਂ ਇਹ ਕਹਿੰਦੇ ਗੱਲ ਕਾ ਝੂਠ ਦਾ ਬੋਲੋ ਝੂਠ ਬੋਲੋ ਬਸ ਇੰਨੀ ਗੱਲ ਹੈ ਇੱਕ ਮਿੰਟ ਸਰ ਇੱਕ ਮਿੰਟ ਚਲੋ ਛੱਡੋ ਯਾਰ 2 ਮਿੰਟ ਇੱਕ ਮਿੰਟ ਸਰ ਡਿਟੈਂਸ਼ਨ ਕਿਨੇ ਕੀਤੀ ਕਿਸਾਨ ਲੀਡਰ ਫੜੇ ਕਿਨੇ ਕਿ ਸੈਂਟਰ ਦੀ ਫੋਰਸਸ ਨੇ ਫੜੇ ਨੇ ਪੈਰਾਮਿਲਟਰੀ ਫੋਰਸਸ ਵੜ ਕੇ ਲੱਗੀਆਂ ਡਿਟੇਨ ਤੇ ਤੁਸੀਂ ਕੀਤਾ ਜੇ ਕਿਸੇ ਨੇ ਤੰਬੂ ਚੁੱਕੇ ਪੰਜਾਬ ਪੁਲਿਸ ਨੇ ਚੁੱਕੇ ਕੇ ਸੈਂਟਰਲ ਫੋਰਸਸ ਨੇ ਚੁੱਕੇ ਨੇ ਜੇ ਥੋ ਟਰਾਲੀਆਂ ਖੋਈਆਂ ਤਾਂ ਕਿਨੇ ਲਈਆਂ ਨੇ ਜੇ ਥੋ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ ਮੈਂ ਕਿਸੇ ਦਾ ਨਾਮ ਨਹੀਂ ਲਿਆ ਮੈਂ ਕਿਸੇ ਦਾ ਨਾਮ ਨਹੀਂ ਲਿਆ ਮੈਂ ਤਾਂ ਤੁਹਾਨੂੰ ਪੁੱਛਣ ਲੈ ਕੇ ਖੜਾ ਗਿਆ ਜੇ ਡੋ ਅਡਰੈਸ ਕੀਤਾ ਜਾਵੇ ਕੋਈ ਕੋਣਾ ਜੇ ਡੋ ਅਡਰੈਸ ਕੀਤਾ ਜਾਵੇ ਜੀ ਇੱਕ ਮਿੰਟ ਸਰ ਜੀ ਮੇਰੇ ਮੈਨੂੰ ਗੱਲ ਕਰ ਲੈੰਦੋ ਸਰ ਚਲੋ ਨਹੀਂ ਇਹਨਾਂ ਨੂੰ ਪਸੰਦ ਨਹੀਂ ਆਸੇ ਜੀ ਹੁਣ ਸਰ ਮੇਰੀ ਮੇਰੀ ਚਲੋ ਨਾਸੇ ਰਹਿਣ ਦੇ ਲਿਆ ਕੋਲੀ ਸਾਹਿਬ ਕੋਲੀ ਸਾਹਿਬ ਮੈਂ 2 ਮਿੰਟ ਬਾਅਦ ਤੁਹਾਨੂੰ ਮੈਂ ਆਪਣੀ ਗੱਲ ਕਰਾਂ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ ਹਾਜੀ ਪਲੀਜ਼ ਤੁਸੀਂ ਕੋਲੀ ਸਾਹਿਬ ਤੁਹਾਡੇ ਅੱਤੇ ਤੁਸੀਂ ਬਾਜਵਾ ਜੀ ਚੇਅਰ ਨੂੰ ਡਰੈਸ ਕਰੋ ਚਲੋ ਮੈਂ ਤੁਹਾਨੂੰ ਡਰੈਸ ਕਰਨਾ ਕੋਲੀ ਸਾਹਿਬ ਦਾ ਤਾਂ ਲਾ ਹੀ ਕਿਸੇ ਨੇ ਲਿਆ ਜੀ ਇਹ ਤੇ ਐਵੇਂ ਕੋਈ ਗਵਾਂਢ ਦੇ ਵਿੱਚ ਕੋਈ ਹੋਣਾ ਤੁਸੀਂ ਗੁੱਸਾ ਕਰੀ ਜਾਂਦੇ ਅੱਛਾ ਚਲੋ ਤੁਸੀਂ ਦੱਸੋ ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ ਜੀ ਆਪਾਂ ਕਿਸਾਨਾਂ ਦੀ ਗੱਲ ਕਰਨੀ ਪਿੱਛੇ ਝੋਨੇ ਦੇ ਸੀਜ਼ਨ ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ ਦੁਆਬੇ ਵਿੱਚ ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ ਚ ਮੈਂ ਜੀ ਮਿਸਟਰ ਸਾਹਿਬ ਦੀ ਆਪਣੀ ਮੰਡੀ ਚ ਵੀ 20 25 25 ਦਿਨ ਚ ਉਹਨਾਂ ਨਹੀਂ ਚੁੱਕਿਆ ਗਿਆ ਚਲੋ ਬਾਅਦ ਚ ਚੁੱਕਿਆ ਵੀ ਗਿਆ ਟੋਟਲ ਚੋਲਾ ਜਿਹੜਾ ਅਸੀਂ ਐਕਸਪੈਕਟਡ ਜਿਹਦੀ ਸੀਸੀ ਲਿਮਿਟਸ ਸੀ ਉਹ 1,55,000 ਮੈਟ੍ਰਿਕ ਟਨਸ ਬੱਟ ਖਰੀਦ ਆਈ 1,75,000 ਰੁਪਏ 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ ਤਾਂ ਤੁਹਾਡੇ ਡਿਪਟੀ ਕਮਿਸ਼ਨਰਸ ਫੂਡ ਐਂਡ ਸਪਲਾਈ ਮੈਕਬਾ ਇਨਵੋਲਡ ਐ ਸਰੋਦੇ ਇਹ 3500 ਤੋਂ ਲੈ ਕੇ 4000 ਕਰੋੜ ਰੁਪਇਆ ਕਿਸਾਨਾਂ ਦੀ ਜੇਬ ਤੋਂ ਨਿਕਲੇ ਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਤੋਂ 4000 ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ। ਇਹ ਬੜਾ ਇੱਕ سنگੀਨ ਮਸਲਾ ਸਰ ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ ਇਹਦੇ ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀ ਸ ਇੱਕ ਗਰੰਟੀ ਸੀ ਤੁਹਾਡੀ ਸਰਕਾਰ ਦੀ ਤੁਹਾਡੀ ਜਮਾਤ ਦੀ ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਦੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ ਅਸੀਂ 18 ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ 2 ਕਰੋੜ ਚੋਂ 1 ਕਰੋੜ ਹੈ 50% ਪਾਪੂਲੇਸ਼ਨ ਤਿੰਨ ਸਾਲ ਗੁਜ਼ਰ ਗਏ ਨੇ ਅਸ਼ਵਨੀ ਜੀ ਤਿੰਨ ਸਾਲ ਕਿਸੇ ਸਾਡੀ ਮਾਤਾ ਨੂੰ ਪੈਨਸ਼ਨ ਨੂੰ ਚਲੋ ਤੁਹਾਡੇ ਵੱਲ ਹੋ ਜਾਣਾ ਮੈਂ ਉਧਰ ਨਹੀਂ ਜਾਦਾ ਮੇਰੀ 1100 ਰੁਪਏ ਦਾ ਵਾਦਾ ਕੀਤਾ ਸਾਲ ਤਿੰਨ ਸਾਲ ਹੋ ਗਏ ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਬਜਟ ਆਣਾ ਕਿ ਉਹਦੇ ਚ ਕੋਈ ਪ੍ਰੋਵੀਜ਼ਨ ਕੀਤਾ ਹੈ ਉਹਨਾਂ ਦਾ ਤੁਹਾਡਾ ਇਹ ਵਾਦਾ ਸੀ ਵੋਟਾਂ ਲਈਆਂ ਸਰਕਾਰ 'ਤੇ ਬੈਠੇ ਹੋ 50% ਲੋਕਾਂ ਦੀ ਬੋਰੇ ਭਰ ਲਏ ਤੁਸੀਂ ਝੂਠ ਬੋਲ ਬੋਲ ਕੇ ਸਾਈਨ ਕਰਾ ਕਰਾ ਕੇ ਉਹਨਾਂ ਦੇ ਟੈਲੀਫੋਨ ਐਡਰੈਸ ਲੈ ਲੈ ਕੇ ਔਰਤਾਂ ਕਿਸੇ ਨੂੰ ਫੋਨ ਨੰਬਰਸ ਐਡਰੈਸ ਨਹੀਂ ਦਿੰਦੀਆਂ ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਨੇ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹੇ ਤੇ ਪਾਰਲੀਮੈਂਟ ਤੱਕ 1000 ਰੁਪਏ ਸੀ ਜਦੋਂ ਪਾਰਲੀਮੈਂਟ ਚ ਪੈਸੇ ਨਹੀਂ ਮਿਲੇ ਵੋਟਾਂ ਲੈਣ ਦੀ ਲੋੜ ਪਈ ਕਹਿਤਾ ਚਲੋ ਸਾਡੇ ਕੋਈ ਯਾਰ ਗਲਤੀ ਹੋ ਗਈ ਹੁਣ ਅਸੀਂ 1100 ਰੁਪਇਆ ਦਿਆ ਕਰਾਂਗੇ ਉਹ 1100 ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ 8 ਮਹੀਨੇ ਹੋ ਗਏ ਫੇਰ ਚਵਾਨੀ ਨਹੀਂ ਅਸੀਂ ਇਹ ਪੁੱਛਣਾ ਚਾਹਨਾ ਕੀ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ ਐਂਡ ਮੈਂ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹਨਾ ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ 11 1100 ਰੁਪਇਆ ਦੋ 36000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਪੈਣ ਮਾ ਉਹ 36000 ਰੁਪਇਆ ਉਹਦਾ ਹੁਣ ਤੱਕ ਦਾ ਬਕਾਇਆ ਇਟ ਕਮਸ ਟੂ 36000 ਕਰੋੜ ਹਜ਼ਾਰ ਕਰੋੜ ਰੁਪਇਆ ਦਾ ਮਤਲਬ ਹੈ ਮਹੀਨੇ ਦਾ 12000 ਸਾਲ ਦਾ ਤਿੰਨਾਂ ਸਾਲਾਂ ਦਾ ਮਤਲਬ ਹੈ 36000 ਕਰੋੜ ਰੁਪਏ ਨੰਬਰ 2 ਅਗਲੀ ਆ ਗਈ ਹੁਣ ਗੱਲ ਸਰ ਕੇਜਰੀਵਾਲ ਸਾਹਿਬ ਦਾ ਵਾਅਦਾ ਕਿ ਜਦਨ ਬਰਗਾੜੀ ਤੇ ਬਹਿਬਲ ਕਲਾ ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਭੇਦਭਾਵ ਦੇ ਕੇਸੇ ਦੇ ਤੁਹਾਡੇ ਆਪਣੇ ਏਰੀਏ ਦੇ ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤੇ ਤੇ ਦਿਲ ਤੁਹਾਡਾ ਹੀ ਬੜਾ ਦੁਖਦਾ ਉਹਨਾਂ ਨੇ ਇੱਕੋ ਗੱਲ ਕਹੀ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਿਆ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁਮਰ ਵਿਜੇ ਪ੍ਰਤਾਪ ਸਿੰਘ ਆ ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ 24 ਘੰਟਿਆਂ 'ਚ ਜਿਹੜੀ ਅਸੀਂ ਸੈਟ ਬਿਠਾਈ ਹੈ ਜਿਹਦਾ ਉਹ ਮੈਂਬਰ ਸੀ ਕੁਮਰ ਵਿਜੇ ਪ੍ਰਤਾਪ ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ ਹੀ ਦਵਾਵਾਂਗੇ ਤਿੰਨ ਸਾਲ ਬੀਤਣ ਤੋਂ ਬਾਅਦ ਅੱਧੇ ਤੋਂ ਵੱਧ ਕੇਸਸ ਪੰਜਾਬ ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ ਗਵਰਨਮੈਂਟ ਨੇ ਕਿਤੇ ਵੀ ਤੁਹਾਡੇ ਐਡਵੋਕੇਟ ਜਨਰਲ ਨੇ ਤੁਹਾਡੀ ਗਵਰਨਮੈਂਟ ਨੇ ਕਿਤੇ ਪੋਜ਼ ਨਹੀਂ ਕੀਤਾ ਇਸ ਤੋਂ ਵੱਡੀ ਅਫਸੋਸ ਵਾਲੀ ਗੱਲ ਕੀ ਹੋ ਸਕਦੀ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ ਮੈਂ ਤੁਹਾਡਾ ਮਸ਼ਕੂਰ ਆ 2 2.5 ਸਾਲ ਲਿਲਕੜੀਆਂ ਕੱਢੇ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦੇ ਦਿੱਤੇ ਅਸੀਂ ਬਹੁਤ ਤੁਹਾਡੇ ਮਸ਼ਕੂਰ ਉਹਦੀ ਕੁਛ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ ਉਹ ਤੇ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋ ਮੰਤਰੀ ਕਿਹਾ ਸੀ ਸਾ ਪ੍ਰਗਟ ਸਿੰਘ ਜੀ ਕਿ ਮੈਨੂੰ ਕਿਹਾ ਸੀ ਮੈਂ ਹੋ ਮੰਤਰੀ ਤੈਨੂੰ ਲਉ ਤੇਰੇ ਕੋ ਕੰਮ ਕਰਾਣਾ ਮੈਂ ਸਾਰਾ ਡਰਗਸ ਵਾਲਾ ਵੀ ਇਹ ਵੀ ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ ਹੁਣ ਡਰਗ ਫਰੀ ਸਟੇਟ ਦੀ ਗੱਲ ਕਰ ਲਈਏ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਚਾਰਾ ਮਹੀਨੇ ਸੁਖਪਾਲ ਸਿੰਘ ਜੀ ਡਰਗ ਨਹੀਂ ਲੱਭੇਗਾ ਇੱਥੇ ਚਾਰਾ ਮਹੀਨੇ ਚ ਤੇ ਤੁਸੀਂ ਵੇਖੋ 3 ਸਾਲ ਬੀਤ ਗਏ 3 ਸਾਲ ਇੱਕ ਮਿੰਟ ਦੀ 3 ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦਮ ਧਿਆਨ ਆਇਆ ਕਿ ਯਾਰ ਅਸੀਂ ਡਰਗਸ ਦਾ ਵਾਦਾ ਕਿਸੇ ਨਾਲ ਕੀਤਾ ਇੱਕ ਦੋ ਮਿੰਟ ਸਾਨੂੰ ਆਦਕ ਸਤ ਅਚਾ ਬੇਂਤੀ ਉਹ ਮੇਰੀ ਆ ਬੈਠੇ ਜਾਏ ਉਹ ਮੇਰੀ ਬੈਥ ਆਸਲ ਨੂੰ ਕੋ ਗਲਤੇ ਕਰ ਲੰ ਅਸੀਂ ਹੁਣ ਗਵਰਨਮੈਂਟ ਸਰ ਮੇਰੀ ਬੈਥ ਬੈਠ ਬੈਠ ਗਾਲੇ ਨਹੀਂ ਪਈ ਗਾਲੇ ਨਹੀਂ ਪਈ ਹੋਰ ਸਰ ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਸਰ ਇੱਕ ਮਿੰਟ ਹੁਣ ਕੰਮ ਸ਼ੁਰੂ ਕੀਤਾ ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ ਅਸੀਂ ਗਵਰਨਮੈਂਟ ਦੀ ਸਪੋਰਟ ਕਰਾ ਮੇਰੀ ਗਲਤੇ ਸੁਣ ਲੋ ਯਾਰ ਸਾਡੀ ਗਲਤੇ ਸੁਣ ਲੋ ਸਾਡੀ ਉਹ ਜਿਹਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ ਹੁਣ ਤੁਹਾਡੀ ਵਾਰੀ ਵੀ ਆ ਗਈ ਹੈ ਅ اچھا ਹੁਣ ਮੇਰੀ ਗੱਲ ਸੁਣ ਲਓ ਇੱਕ ਮਿੰਟ ਸਰ ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰਗ ਕੋਈ ਵੇਚਣ ਵਾਲੇ ਨੇ ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਦੋ ਮਿੰਟ ਸੇਠ ਸਾਹਿਬ ਬਹਿ ਜੋ ਸਰ ਜਿਹੜੇ ਜਿਹੜੇ ਡਰਗ ਵੇਚਣ ਵਾਲੇ ਨੇ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਜਿੱਥੇ ਕੋਈ ਕੱਟਾ ਵੱਛਾ ਬੱਲਿਆਂ ਨੇ ਉਸ ਹਵੇਲੀ ਦੇ ਇੱਕੇ ਕਮਰੇ ਨੂੰ ਢਾਈ ਜਾਂਦੇ ਜਿੱਥੇ ਕੋਈ ਰਹਿੰਦਾ ਨਹੀਂ ਉਸ ਇਕੱਠੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ ਮੈਂ ਪੁੱਛਣਾ ਚਾਹਨਾ ਸਰ ਇੱਕ AIG ਤੁਹਾਡੀ ਸਰਕਾਰ ਨੇ ਕੱਢਿਆ ਰਾਜੀਤ ਸਿੰਘ ਉਹਦਾ ਨੰਬਰ ਵਾਂਸ ਮੈਨੂੰ ਦੱਸੋ ਰਾਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ ਜਿਹੜਾ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਤੁਹਾਡਾ ਡੀਐਸਪੀ ਹੈ ਗੁਰਸ਼ੇਰ ਸਿੰਘ ਉਹਦੀਆਂ ਕੋਠੀਆਂ ਨੇ ਉਹਦੇ ਪੰਪ ਨੇ ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣਵਾਸੇ ਤੁਹਾਨੂੰ ਆ ਹੀ ਰਹਿਗੇ ਜਿਨ੍ਹਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ ਇਹ ਇਟ ਇਜ਼ ਆਲ ਧੰਨਵਾਦ ਸਾਹਿਬ ਇਟ ਇਜ਼ ਆਲ ਕਸਬੈਟਿਕ ਐਕਸਰਸਾਈਜ਼ ਜਲਦੀਪ ਧਾਰੀਵਾਲ ਜੀ ਇਹ ਨੀਰਾ ਕਸਬੈਟਿਕ ਐਕਸਰਸਾਈਜ਼ ਐਸੇ ਸਰਕਾਰ ਤੋਂ 200 ਬਾਕੀ ਆ ਕਿਉਂ ਕਹ ਬਤਾਉਂਦੇ ਆ ਸਭ ਦੇ ਖਾਤੇ ਤੋਂ ਕਿਹੜੀ ਗੱਲ ਦੀ ਸਭ ਦੇ ਖਾਤੇ ਤੋਂ ਲੈ ਜਾਊਗੀ ਕਹਾਂਗੇ ਸਭ ਦੇ ਖਾਤੇ ਤੋਂ ਲੈ ਜਾਊਗੇ ਓ ਇੱਕ ਮਿੰਟ ਸਾਡੀ ਸਭ ਦੇ ਖਾਤੇ ਤੋਂ ਹੀ ਦੇਵਾਂਗੇ ਇੱਕ ਮਿੰਟ ਮੇਰੇ ਸਾਰੀ ਜੇ ਇਹੋ ਦਸ ਕਿੱਥੇ ਜਾਵੇ ਜੀ ਮੈਨੂੰ ਇਹ ਜੀ ਬਾਜਵਾ ਜੀ ਮੈਨੂੰ ਇਹ ਡਾਰੇ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਓਏ ਇਹਨੂੰ ਨਾ ਕਿਤੇ ਡ੍ਰੌਪ ਕਰ ਦੇਣ ਮੈਨੂੰ ਇਹ ਡਰ ਹੈ ਜਿਸ ਤਰ੍ਹਾਂ ਲੋਕਾਂ ਨੂੰ ਜੇਨਰ ਰਜਿਸਟਰੀ ਤੇ ਜਾਵੇ ਬਚਾਰੇ ਨੂੰ ਛੋਟੇ ਦਿਨ ਹੋਰ ਤੇ ਕਾਰਵਾਈ ਕਰਦਾ ਬਾਜਵਾ ਸਾਹਿਬ ਚੇਰ ਚਲੋ ਮੈਂ ਤੁਹਾਡੇ ਵੱਲ ਹੋ ਜਾਂਦਾ ਜੀ ਜੀ ਇਧਰ ਆਓ ਹੁਣ EMPLOYEES ਦੀ ਗੱਲ ਕਰੀਏ ਜੀ ਐਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ ਵੋਟਾ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾ ਲੈਣ ਵਾਸਤੇ ਹਿਮਾਚਲ ਚ ਆਨ ਦੀ ਈਵ ਆਫ ਇਲੈਕਸ਼ਨ ਤੁਸੀਂ ਆਪਣੇ EMPLOYEES ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ ਨੋਟੀਫਿਕੇਸ਼ਨ ਹੋਈ ਨੂੰ ਢੇਰ ਸਾਲ ਹੋ ਗਿਆ ਅਸੀਂ ਹਰਿਆਣੇ ਵਿੱਚ ਅਸੀਂ ਹਿਮਾਚਲ ਚ ਇੰਪਲੀਮੈਂਟ ਕਰਤੀ ਅਸੀਂ ਰਾਜਸਥਾਨ ਚ ਇੰਪਲੀਮੈਂਟ ਕਰਤੀ ਅਸੀਂ ਛੱਤੀਸਗੜ੍ਹ ਚ ਕਰਤੀ ਉਹ ਦੇਣ ਲੈਣ ਨੂੰ ਕੁਝ ਵੀ ਨਹੀਂ ਬੋਟਾ ਲੈਣ ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਨਥਿੰਗ ਇਸ ਕਮ ਆਊਟ ਆਫ ਵੇਤਨ ਅਗੇ 12% ਦੇਣ ਵਾਲੇ ਪਤਾ ਨਹੀਂ ਕਿਦਾਂ ਦੇਣੇ ਨੇ ਉਹਦੀ ਇੰਤਜ਼ਾਰ ਕਰ ਲੈਨੇ ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ ਸਰਕਾਰ ਚਲਾਉਗੇ ਕਿਸ ਤਰ੍ਹਾਂ ਉਹ ਕਹਿ ਲੱਗਾ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ ਪੈਸਿਆਂ ਦਾ ਕਿੱਥੋਂ ਖੱਡ ਕੇ ਲਿਆਣੇ ਨੇ ਰੈਵਨਿਊ ਕਲੈਕਸ਼ਨ ਤਾਂ ਮੇਰਾ ਮੇਨ ਫੋਟੇ ਹੈ ਇਹ ਮੇਰਾ ਕੰਮ ਹੈ ਉਹਨਾਂ ਪੁੱਛਿਆ ਦੱਸੋ ਕਹਿ ਲੱਗੇ ਜੀ ਪੰਜਾਬ ਦਾ ਅਜੇ ਤੋਂ 3 ਸਾਲ ਪਹਿਲੇ ਬਜਟ ਸੀ 1,70,000 ਕਰੋੜ ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ ਮੈਂ 40% ਚੋਰੀ ਛੱਡ ਲਓ 20% ਇਹਦੀ ਲੀਕੇਜ ਘਟਾ ਦਾਂਗਾ ਮੈਂ ਇਸ ਬਜਟ ਦੇ ਵਿੱਚੋਂ ਘੜ ਤੋਂ ਘੜ 34000 ਕਰੋੜ ਰੁਪਇਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ 20000 ਕਰੋੜ ਉਹਨੇ ਕਿਹਾ ਮੈਂ ਤਿੰਨ ਦਰਿਆਵਾਂ ਦੀ ਬਾਈਨਿੰਗ ਵਿੱਚੋਂ ਕਿਉਂਕਿ ਕਾਂਗਰਸ ਕਹਿੰਦੇ 350 ਕਰੋੜ ਹੀ ਸਾਲ ਦਾ ਦਿੰਦੀ ਸੀ ਮੈਂ 20000 ਕਰੋੜ ਰੁਪਇਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ ਤਿੰਨ ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ 60000 ਕਰੋੜ ਦੀ ਜਗ੍ਹਾ ਤਾਂ ਟੋਟਲ ਤੁਹਾਡੀ ਤੁਹਾਡੀ ਇਹ ਸਰਕਾਰ ਦੇ ਪੱਲੇ ਜੇ 900 ਕਰੋੜ ਰੁਪਇਆ ਦਿੱਤਾ ਤਿੰਨ ਸਾਲ ਮੈਂ ਪੁੱਛਣਾ ਚਾਹਨਾ 59000 100 ਕਰੋੜ ਰੁਪਇਆ ਕਿੱਥੇ ਹੈ ਕਿਹਦੀ ਜੇਬ ਚ ਗਿਆ ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ 34000 ਕਰੋੜ ਬੰਦਾ 1 ਲੱਖ 2000 ਕਰੋੜ ਕਿੱਥੇ ਗਿਆ ਉਹਦਾ ਸਾਨੂੰ ਦੱਸੋ ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਨੇ 1 ਰੁਪਏ ਦਾ ਮੈਂ ਕਰਜ਼ਾ ਨਹੀਂ ਚੁਕੂੰਗਾ ਤੇ ਹੁਣ ਜਾਕਰ ਸਾਹਿਬ 1 ਲੱਖ 200000 ਕਰੋੜ ਦਾ ਕਰਜ਼ਾ ਚੜਾਤਾ ਐ ਸਾਲ ਦੇ ਅਖੀਰ ਤੱਕ ਤਕਰੀਬਨ 375000 ਤੇ ਪਹੁੰਚ ਜਾਣਾ ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਆ ਪੋਥਾ ਦਿੱਤਾ ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸਨਾਨ ਵੀ ਕੀ ਦੀ ਤਾਂ ਹੀ ਹਿੰਦੀ ਚ ਬੋਲਦੇ ਰਿਹਾ ਕਿ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ ਹਿੰਦੀ ਚ ਬੋਲੋ ਸ਼ਾ ਸਮਝ ਕੇ ਸੁਣਾ ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾ ਦਿੱਤੇ ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹਨਾ ਆ ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ ਇਹੋ ਜਿਹੇ ਖੂਬਸ਼ੂਰਤ ਪਾਲਿਸੀਆਂ ਮਾਨ ਸਾਹਿਬ ਜੀ ਹਾਂਜੀ ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ हां बे मेरा ख्याल ओना ते आपण ਨਹੀਂ ਕਰਾ ਚਾਹੀਦਾ ਜੀ ਐਵੇਂ ਗੁੱਸੇ ਹੋ ਗਏ ਹੋ ਠੀਕ ਹੈ ਆਓ ਜੀ ਮੈਂ ਸਰ ਮੈਂ ਗਲਤੀ ਮੰਨਣਾ ਤੂੰ ਜੋ ਕਹਿੰਦਾ ਤੂੰ ਤੇ ਕਹਿੰਦੀ ਸੱਚੋ ਅਰਗਣ ਹੁਣ ਮੈਂ ਡਿਪੋਰਟਿਸ ਦੀ ਗੱਲ ਕਰਨਾ ਕਾਹੀਓ ਟਾਈਮ ਲੈ ਜਾਣਾ ਤੁਸੀਂ ਡਿਪੋਰਟਿਸ ਦੀ ਮੇਰੀ ਡਿਪੋਰਟਿਸ ਮੈਨੂੰ ਪਤਾ ਤੁਹਾਡੀ ਫਰੋਜ ਠੀਕ ਹੈ ਮੈਨੂੰ ਪਤਾ ਜੀ ਹਾਂ ਔਰ ਮੇਰੀ ਇੱਕ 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 ਬੱਚਾ ਹੋਣ ਆਪ ਤਾਂ ਕੋਈ ਗੱਲ ਨਹੀਂ ਯਾਰ ਡਿਪੋਰਟਿਸ ਦੀ ਮੈਂ ਗੱਲ ਸਰ ਕਰਨ ਲੱਗਾ ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾਤ